ਓਪਨਿੰਗ ਮੀਟਿੰਗ ਹੱਥਬਾਜੀ।
ਆ ਗਈ ਨਿੰਦਰ ਵਾਲੀ ਜਿੰਦਰਾ ਮਸ਼ੀਨ।
ਹਾਂ ਬਾਈ, ਬਾਹਲੇ ਪਿਆਰ ਨਾਲ ਰੀਝਾਂ ਨਾਲ ਤਿਆਰ ਕਰੀ ਆ ਬਾਈ ਨੇ।
ਠੀਕ ਆ, ਰੀਝਾਂ ਨਾਲ ਤਿਆਰ ਕਰਕੇ ਦਿੱਤੀ ਹੈਗੀ।
ਹਾਂ।
ਸਪੈਸ਼ਲ ਨਿੰਦਰ ਦੀ ਮਸ਼ੀਨ ਨੂੰ ਸਪਿਨਰ ਲਾ ਕੇ ਦਿੱਤੇ ਨੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਆਏ ਸੀ ਅਸੀਂ ਕਰਤਾਰ ਕੰਬਾਈਨ ਵਾਲਿਆਂ ਦੇ, ਇਹਨਾਂ ਦੇ ਅੱਜ ਆਪਣੇ ਮਿੱਤਰ ਨੂੰ ਨਿੰਦਰ ਰਤੋ ਨੂੰ ਮਸ਼ੀਨ ਮਿਲਣੀ ਸੀ, ਉਹਦੇ ਬਾਰੇ।
ਹਨੇਰਾ ਹੀ ਹੋ ਗਿਆ, ਸ਼ਾਮ ਦੇ 6-7 ਦੇ ਟਾਈਮ ਹੋ ਗਿਆ। ਇੱਧਰ ਮਨਜੀਤ ਸਿੰਘ ਜੀ, ਵੀਰ ਜੀ, ਵੀਰ ਜੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਨਵੇਂ ਸਾਲ ਦੀਆਂ ਤੁਹਾਨੂੰ ਭਰਾਵਾਂ ਨੂੰ ਜ਼ਿਆਦੇ, ਸਭ ਤੋਂ ਹਨਾ ਵੱਧ ਸਹਿਯੋਗ ਤਾਂ ਤੁਹਾਡਾ ਜਿਹੜਾ ਹਨਾ ਤੁਸੀਂ ਵੀ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਸਮਝ ਲਓ ਇੱਕ ਲੇਖੇ ਦੇ ਹੋ।
ਮੁਬਾਰਕਾਂ ਬਹੁਤ।
ਠੀਕ ਹੋ? Thank you. ਇੱਧਰ ਬਾਈ ਸਾਡਾ ਗਗਨ ਆ, ਕਿੱਧਰ ਭੱਗ ਗਿਆ ਗਗਨ?
ਗਗਨ ਜੀ ਉੱਧਰ ਚਲੇ ਗਏ।
ਸਵੇਰ ਦਾ ਕਹੀ ਜਾਂਦਾ, ਕਹਿੰਦਾ ਵੀਰੇ ਮੇਰੀ ਵੀਡੀਓ ਬਣਾਉਂਦਾ ਨਹੀਂ ਤੂੰ। ਮੈਂ ਕਿਹਾ ਤੇਰੀ ਅਜੇ ਲਾਜ਼ਮੀ ਬਣਾ ਕੇ ਜਾਊਂ।
ਗਗਨ ਆ ਉਰੇ।
ਆ ਜਾ ਆ ਜਾ ਆ ਜਾ। ਸਵੇਰ ਦਾ ਮੇਰਾ ਵੀਰ ਕਹੀ ਜਾਂਦਾ, ਕਹਿੰਦਾ ਮੇਰੀ ਵੀਡੀਓ ਸਪੈਸ਼ਲ ਬਣਾ ਕੇ ਜਾਈ। ਮੈਂ ਕਿਹਾ ਲੈ ਗਗਨ ਵੀਰੇ, ਤੈਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਮੁਬਾਰਕਾਂ, ਨਾਲੇ ਕੰਬਾਈਨ ਦੀਆਂ ਮੁਬਾਰਕਾਂ ਤੁਹਾਨੂੰ।
ਹਨਾ ਵੀਰੇ। ਇਹਦਾ ਵੀ ਬਹੁਤ ਵੱਡਾ ਹਨਾ ਕਹਿ ਦਈਏ ਯੋਗਦਾਨ ਆ ਜਿਹੜਾ ਬਾਕੀ ਹਰਦੇਵ ਬਾਈ ਉਹਨੇ, ਜਿੰਨੇ ਵੀ ਸਾਡੇ ਵੀਰ ਹਨਾ ਪਹੁੰਚੇ ਤੇ ਅੱਜ ਸਾਰਿਆਂ ਦਾ ਬਹੁਤ ਬੜਾ ਯੋਗਦਾਨ ਰਿਹਾ ਆਪਣੇ ਇੱਥੇ ਤੱਕ ਆਉਣ ਤੇ ਹਨਾ। ਬਾਕੀ ਤੇ ਸਾਡਾ ਬਾਪੂ ਦੀ ਤਮੰਨਾ ਸੀ ਇਹ ਵੀ ਨਵੀਂ ਲੈਣੀ ਓ ਲੈਣੀ ਹੈ ਇਹ ਸਾਲ।
ਲੈਣੀ ਉਹ ਕਰਤਾਰ ਹੈ।
ਹਾਂ ਨਹੀਂ ਤੇ ਉਹ ਕਿਹਾ ਗੁਰਮੀਤ ਬਾਈ, ਇਹਦਾ ਦਿਲੇ ਕਰਤਾਰ ਤੇ ਆ, ਪਤਾ ਨਹੀਂ ਹੁਣ ਇਹਨੂੰ ਪੁੱਛ ਲਓ ਵੀ ਪਤਾ ਨਹੀਂ ਕੀ ਚੱਕਰ ਤਾਂ ਵੀਰੇ।
ਹਾਂਜੀ। ਨਾ ਨਾ,
ਜਿੱਦਣ ਮੈਂ ਦੋ ਤਿੰਨ ਵਾਰ ਪੁੱਛਿਆ ਵੀ ਕਿਹੜੀ ਲੈਣੀ ਆ, ਕਰਤਾਰ ਹੀ ਲਿਆਉਣੀ ਆ ਕਹਿੰਦਾ।
ਠੀਕ ਠੀਕ ਹੈ।
ਨਾਲੇ ਚਲਾਉਂਦਾ ਮੈਂ, ਇਹ ਚਲਾਈ ਵੀ ਨਹੀਂ ਕਦੇ, ਮੈਂ ਲੈਣੀ ਵੀ ਕਰਤਾਰ ਹੀ ਆ। ਹਾਂ
ਨਹੀਂ, ਬਹੁਤ ਬਹੁਤ ਮੁਬਾਰਕਾਂ ਬਾਪੂ ਜੀ ਤੁਹਾਨੂੰ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ, thank you ਜੀ, thank you ਸਾਰਿਆਂ ਦਾ ਬਹੁਤ
ਠੀਕ ਆ, ਨਵੇਂ ਸਾਲ ਦੀਆਂ ਵੀ ਮੁਬਾਰਕਾਂ ਤੇ ਤੈਨੂੰ ਮਸ਼ੀਨ ਦੀਆਂ ਵੀ।
ਬਹੁਤ ਬਹੁਤ ਮੁਬਾਰਕਾਂ ਜੀ।
ਇਹ 10 ਵਜੇ ਮਸ਼ੀਨ ਨਿਕਲੇ, 10 ਵਜੇ ਵੀ ਇੱਥੇ ਖੜਨਗੇ।
ਬਿਲਕੁਲ ਬਿਲਕੁਲ।
ਜਿਹਨੇ ਬਾਈ ਹੁਣ ਤੁਹਾਨੂੰ ਉੱਪਰ ਦੇ ਹਨਾ ਨੌ ਆ ਹਰਦੇਵ ਬਾਈ ਆ ਬਰਨਾਲੇ ਕੋਲ ਤੇ ਆ, ਨਾ ਕੋਈ ਸਾਡੀ ਰਿਸ਼ਤੇਦਾਰੀ ਆ ਨਾ, ਇੱਕ ਸਾਡਾ ਪਿਆਰ ਆ। ਜਿੱਥੇ ਅਸੀਂ ਜਾਣਾ ਅਸੀਂ ਦੋਵਾਂ ਨੇ ਪਹਿਲਾਂ ਰਾਇ ਕਰਕੇ ਜਾਣਾ ਵੀ ਹਰਦੇਵ ਬਾਈ ਕਿੱਥੇ ਜਾਣਾ ਅੱਜ, ਫਲਾਣੀ ਜਗ੍ਹਾ ਮੈਂ ਵੀ ਆਉਣਾ ਹੈਂ।
ਪਿਆਰ ਜ਼ਰੂਰੀ ਆ ਬਾਈ, ਬਣਿਆ ਰਵੇ ਮਹਾਰਾਜ ਕਹਿੰਦਾ ਸਭ ਦਾ ਪਿਆਰ ਬਣਿਆ ਰਵੇ, ਸਾਰੇ ਭਾਈਆਂ ਦਾ ਪਿਆਰ ਬਣਿਆ
ਇੱਕ ਫੋਨ ਲਾਇਆ ਵਿਚਾਰੇ ਨੂੰ ਵੀ ਬਾਈ ਪਹੁੰਚਣਾ ਆ, ਗੁਰੀ ਆ, ਇੱਕ ਫੋਨ ਤੇ ਭੱਜਿਆ ਆ। ਉਹ ਦਿਲਪ੍ਰੀਤ ਖੜਾ ਬਾਈ ਢਿੱਲੋਂ ਆਪਣਾ, ਉਹ ਵੀ ਇੱਕ ਫੋਨ ਲਾਇਆ ਢਿੱਲੋਂ ਆਉਣਾ। ਸਾਡਾ ਮਨਿੰਦਰ ਬਾਈ ਖੜਾ ਇੱਧਰ, ਪ੍ਰਵੀਨ ਬਾਈ ਖੜਾ, ਜਿੰਦਰ ਬਾਈ ਖੜਾ, ਸਾਰੇ ਸੱਜਣ ਮਿੱਤਰ ਜਿੰਨੇ ਆਏ ਯਾਰ, ਮੈਂ ਕਹਿੰਦਾ ਵੀ ਕਿਸੇ ਦੇ ਜ਼ੋਰ ਨਹੀਂ ਪਾਇਆ, ਆਟੋਮੈਟਿਕ ਭੱਜੇ ਆ।
ਬਹੁਤ ਖੁਸ਼ੀ ਹੈ ਭਰਾ ਦੇ।
ਹਾਂ
ਨਿੰਦਰ ਵੀਰੇ ਯਾਰ ਦਿਲੋਂ ਖੁਸ਼ੀ ਹੈ, ਕੋਈ
ਸਾਡੇ ਤਾਂ ਹੁਣ
ਹਾਂ
ਆਪਾਂ ਬਣਾਉਟੀ ਨਹੀਂ ਕਹਿ ਸਕਦੇ, ਕੋਈ ਅਲਫਾਜ਼ ਨਹੀਂ।
ਇੰਦਰ ਇੰਦਰ ਕਰਤਾਰ ਵਾਲੇ ਪਤਾ ਕਿਆ ਕਹੇ ਕਹਿੰਦੇ ਸਾਡੇ ਕਿਹੜੀ ਤੇ ਨਹੀਂ ਆਉਂਦੇ, ਅੱਜ ਤਾਂ ਤੁਸੀਂ ਬੰਨੇ ਗਏ। ਕਹਿੰਦਾ ਅੱਜ ਬੰਨੇ ਗਏ ਮੈਂ ਕਿਹਾ ਕੋਈ ਨਹੀਂ, ਤੁਹਾਡੀ ਫ੍ਰੀ ਚ ਹੋ ਗਈ
ਸਹੀ ਗੱਲ ਹੈ।
ਹਾਂ
ਸਹੀ ਗੱਲ ਹੈ ਜੀ।
ਬਾਕੀ ਮੈਂ ਤਾਂ ਕਹਿੰਦਾ ਵੀ ਅਸੀਂ ਤਾਂ ਸਾਡੇ ਤਾਂ ਬਾਈ ਸ਼ੁਰੂ ਹੋਣ ਦਾ ਸੀ ਨਾ, ਅਸੀਂ ਤਾਂ ਕਰਤਾਰ ਦੇ ਕਰਿਓ ਬਸ। ਮੈਂ ਕਿਹਾ ਅਸੀਂ ਕਰਤਾਰ ਦੇ ਸਾਡੇ ਤਾਂ ਬਾਈ Machine ਚੱਲ ਲੈਣ ਤੋਂ 10 ਕੈਮਰੇ ਨੂੰ ਪੁੱਛਿਓ ਅੱਗੇ ਪਿੱਛੇ ਫਿਰਦੇ।
ਹਾਂ ਬਾਈ, ਆ ਹਰਦੇਵ ਬਾਈ ਉਹਨੀ ਹਨਾ ਪੂਰਾ ਆਪਣਾ ਸਾਥ ਜਿਹੜਾ A to Z।
ਮੈਂ ਕਿਹਾ ਤੁਸੀਂ ਕਿਆ ਕਰਤਾਰ ਦੀ ਉਹ ਕਰੇ।
ਹਾਂ, ਮੈਂ ਤਾਂ ਕਹਿਣਾ ਵੀ ਹਾਂ ਵੀ ਸਾਰਿਆਂ ਨਾਲ ਨਾ
ਇਹਨੂੰ ਇੱਕ ਗੱਲ ਕਹੀ ਸੀ ਵੀ ਜਿਹਨੂੰ ਵੀ ਕਰਾਉਣ ਤਾਂ ਸਿੱਧੇ ਰਾਹ ਪਾਈ, ਕੰਬਾਈਨ ਵੀ ਕਿਸੇ ਨੂੰ ਕਰਾਉਣ ਤਾਂ ਸਿੱਧੇ ਰਾਹ ਪਾਈ, ਠੀਕ ਹੈ ਨਾ ਬਾਈ?
ਨਹੀਂ ਸਿੱਧੇ ਰਾਹ ਸਿੱਧੇ।
ਇਹਨੂੰ ਇੱਕ ਹੀ ਗੱਲ ਕਹੀ ਸੀ।
ਅੱਜ ਪਰਮਾਤਮਾ ਨੇ ਸੁਣ ਕੇ ਦਿਲ ਕਿੱਥੇ ਤੱਕ ਲਿਆ ਜੇ ਸਹੀ ਮਨ ਲਗਵਾ।
ਸਾਡਾ ਬੰਦਾ ਇੱਕ ਹੈ ਨਹੀਂ ਬਾਈ, ਮਿਸ ਕਰਦੇ ਉਹਨੂੰ। ਮੇਰਾ ਬਾਪੂ ਹੁੰਦਾ ਨਾ ਇਹ ਅੱਜ, ਮੈਂ ਕਹਿੰਦਾ ਅੱਜ ਬਾਪੂ ਨੂੰ ਮਸ਼ੀਨ ਉਹੀ ਲੈ ਕੇ ਜਾਂਦਾ ਘਰ,
ਬਾਪੂ ਨੇ ਹੋਰ ਕੁਝ ਹੋਣਾ।
ਹਾਂਜੀ, ਸਹੀ ਗੱਲ ਹੈ।
ਉਹਨੂੰ ਮਿਸ ਕਰਦੇ ਆ ਬਹੁਤ। ਹਨਾ ਨੇਕ ਦਿਲ ਬੰਦਾ ਥਾ, ਬਹੁਤ ਮੇਰੀ ਆੜੀ ਦੀ ਦੇ ਬਾਈ ਸੀਗਾ।
ਹਾਂ ਹਾਂ, ਦੇਖਦੇ ਸੀ ਵੀਡੀਓ 'ਚ।
ਹਾਂ, ਮੈਂ ਕਹਿੰਦਾ ਵੀ ਉਹਨੇ ਆ ਕੇ ਇਹਨੂੰ ਪੁੱਛੇ ਨਾ ਪੁੱਛੇ, ਮੈਨੂੰ ਜ਼ਰੂਰ ਪੁੱਛਣਾ ਕਿੰਨੇ ਰਗੜਿਆ ਆ ਅੱਜ, ਬਰਗਰ ਖਾਣੇ ਜੋਗਾ ਹੋ ਗਿਆ ਨਾ, ਲਿਆ ਬਾਪੂ ਹੋ ਗਿਆ ਜਿਹੜੇ ਲਿਆਉਣੇ ਉਹਨੇ 200 ਰੁਪਏ ਦੇਣਾ ਹੁੰਦਾ ਕਰ। ਅੱਜ ਮਿਸਿੰਗ ਆ ਉਹਦੀ ਬਹੁਤ ਬਾਈ, ਦਿਲ ਨੂੰ ਹਨਾ ਲੱਗਿਆ ਯਾਰ ਵੀ ਇਹੋ ਜਿਹੇ ਜਿੱਥੇ ਬੰਦੇ ਦਾ ਦਿਲ ਮਿਲਿਆ ਹੋਵੇ ਨਾ, ਗੱਲਾਂ ਬਾਤਾਂ ਖੁੱਲੀਆਂ ਹੋਣ ਵੀ ਉਹ ਗੱਲ ਹਜੇ ਇਹਦੇ ਨਾਲ ਗੱਲਬਾਤ ਘੱਟ ਨਹੀਂ, ਉੱਥੇ ਮੇਰੀ ਜ਼ਿਆਦਾ ਗਾਟੀ ਰਲਦੀ ਉਹਦੇ ਨਾਲ। ਜਦੋਂ ਪਤਾ ਲੱਗਿਆ ਬਾਈ ਪੈਰਾਂ ਥੱਲੇ ਜ਼ਮੀਨ ਹੀ ਨਿਕਲ ਗਈ ਵੀ ਆਹ ਕੀ ਹੋ ਗਿਆ।
ਚਾਨ ਚੱਕ ਅਟੈਕ ਆ ਗਿਆ ਨਾ।
ਹਾਂ, ਬਹੁਤ ਵਧੀਆ ਬੰਦਾ ਦਾ ਯਾਰ।
ਹੋ ਗਏ ਵੀ।
ਬਾਕੀ ਧੰਨਵਾਦ ਕਰਦੇ ਆ ਹਨਾ ਸਾਰੇ ਮੇਰੇ ਸੱਜਣ ਮਿੱਤਰ, ਜੋ ਵੀ ਮੇਰੇ ਵੀਰ ਭਰਾ ਮੇਰੇ ਨਾਲ ਖੜੇ ਆ ਕੇ ਹਨਾ, ਵੀ ਮੈਂ ਦੇਣਾ ਨਹੀਂ ਬਾਈ ਦੇ ਸਕਦਾ ਜਾਂ। ਬਾਕੀ ਜਿਹੜੇ ਸੱਜਣ ਮਿੱਤਰ ਆਪਣੇ ਬਾਹਰ ਅਮਰੀਕਾ, ਕੈਨੇਡਾ, ਇੰਗਲੈਂਡ, ਉਹਨਾਂ ਦੀ ਬਾਈ ਫੁੱਲ ਸਪੋਰਟ ਆਉਂਦੀ ਬਾਈ। ਮੈਂ ਕਹਿੰਦਾ ਵੀ ਇੱਥੇ ਤੱਕ ਵੀ ਆਫਰ ਆ ਲਈ, ਕਹਿੰਦੇ ਬਾਈ ਤਾਂ ਸਿੰਪਲ ਮਾਡਲ ਕਾਹਤੇ ਲਿਆ,
ਬਹੁਤ
ਅੱਛਾ,
ਏਸੀ ਮਾਡਲ ਲੈ। ਮੈਂ ਕਿਹਾ ਨਹੀਂ ਵੀਰੇ, ਵੀ ਕੋਈ ਸਬਰ ਦਾ।
ਨਹੀਂ, ਸਾਰਿਆਂ ਨੂੰ ਲੱਗਦਾ ਤਾਂ ਹੀ ਸੀਗਾ ਵੀ ਨਿੰਦਰ ਏਸੀ ਕੈਬ ਨਹੀਂ ਲੈ ਕੇ।
ਹਾਂ ਬਾਈ, ਮੈਨੂੰ ਏਸੀ ਦੀ ਮੈਨੂੰ ਕੱਲ ਪਰਸੋਂ ਹੀ ਬੰਦੇ ਦਾ ਫੋਨ ਆ, ਨਾਂ ਨਹੀਂ ਲੈਣਾ, ਮੈਨੂੰ ਕਹਿੰਦਾ ਵੀਰੇ ਕਿੰਨਾ ਫਰਕ ਆ? ਮੈਂ ਕਿਹਾ ਫਰਕ ਕੋਈ ਨਹੀਂ, 2-3 ਲੱਖ ਦਾ ਹੀ ਫਰਕ ਆ, 4 ਦਾ। ਕਹਿੰਦਾ ਮੈਂ 10 ਲੱਖ ਰੁਪਇਆ ਪਾਉਣਾ, ਏਸੀ ਮਸ਼ੀਨ ਬੁੱਕ ਕਰਾ, ਹਜੇ ਵੀ ਟਾਈਮ ਆ।
ਹਾਂਜੀ,
ਮੈਂ ਕਿਹਾ ਨਹੀਂ ਮੇਰਾ ਵੀਰ, ਕੋਈ ਗੱਲ ਨਹੀਂ, ਸਮਾਂ ਆਊਗਾ, ਉਹ ਮਿਹਨਤ ਕਰਾਂਗੇ ਬਾਈ, ਇੱਥੇ ਤੱਕ
ਉਹ ਵੀ ਲਈ ਜਾਊ।
ਉਹ ਵੀ ਆ ਜੂਗੀ, ਉੱਥੇ ਗਾਹਾਂ ਹੀ ਪਹੁੰਚੇ ਜਾ।
ਆਏ ਆ ਨਾ, ਉਹਦੇ ਤੱਕ ਹੀ ਪਹੁੰਚਾਂਗੇ, ਮਿਹਨਤ ਲੈ ਕੇ ਮਿਹਨਤ ਨਾਲ ਜਾਵਾਂਗੇ। ਬਾਕੀ ਉਹਨਾਂ ਦਾ ਧੰਨਵਾਦ ਕਰਦੇ ਆ ਨਾ ਸੱਜਣ ਮਿੱਤਰਾਂ ਜਿਹੜੇ ਬਾਹਰ ਬੈਠੇ ਆ ਬਾਈ, ਇੰਨਾ ਸਪੋਰਟ ਕਰਦੇ ਆ ਵੀ ਨਹੀਂ ਦੇਣਾ ਦੇ ਸਕਦੇ ਉਹਨਾਂ ਦਾ ਵੀ।
ਠੀਕ ਹੈ।
ਹਾਂ, ਬਾਕੀ ਹੁਣ ਡਿਲੀਵਰੀ ਬਾਈ ਸਾਰਿਆਂ ਨੂੰ ਦੇਤੀ, ਪਹਿਲਾਂ ਕਹੀ ਗਏ ਸਾਰਿਆਂ ਨਾਲੋਂ ਪਹਿਲਾਂ ਤੇਰੀ ਆ। ਹਾਂ, ਸਵੇਰੇ ਖੜੀ ਵੀ ਮੇਰੀ ਪੂਰੇ ਵੀ
ਉਹਨਾਂ ਨੇ ਦੇਖ ਲਿਆ ਨੇ ਵੀ ਕੈਮਰੇ ਖੜੇ ਵੀ ਤਾਂ ਹੀ ਆ, ਉਹ ਤਾਂ ਉਹ ਕਰਦੇ
ਖੜੇ ਵੀ ਤਾਂ ਹੀ ਨੇ
ਇਹ ਨਿੰਦਰ ਵਗ ਗਿਆ, ਕੈਮਰੇ ਵਗ ਜਾਣਗੇ।
ਲੋਟ।
ਹਾਂ ਵੀ ਕੈਮਰੇ ਦੇ ਚੱਕਰ 'ਚ ਇਹਨਾਂ ਨੇ।
ਸਹੀ ਆ।
ਜਿਹੜੇ ਤੇ ਕਿਤੇ ਖੜਦੇ ਬਾਈ ਨਿੰਦਰ ਕਿਸੇ ਦੇ ਨਹੀਂ ਖੜਦਾ ਸੀ।
ਜਦੇ ਲੰਘ ਜਾਣਾ।
ਉਹਨਾਂ ਚੱਕ ਕੇ ਸਾਈਡ ਤੇ ਲਾਤੀ ਵੀ ਸਾਰੇ ਖੜੇ ਰਹਿਣਗੇ, ਨੂੰ ਫੜਾ ਲਓ ਰੇ।
ਸਹੀ ਗੱਲ ਆ।
ਚਲਾ ਦੋ।
ਉਹਨਾਂ ਨੇ ਪਹਿਲੇ ਹੀ ਆ ਸਾਈਡ ਕਰਕੇ ਮਸ਼ੀਨਾਂ ਕੱਢਤੇ, ਨਹੀਂ ਤੇ ਸਭ ਤੋਂ ਮੂਹਰੇ ਖੜੀ ਸੀ।
ਚੱਲ ਪਈ ਆ ਸਾਈਡ ਦਾ ਕਿਹੜਾ ਵੀ ਇਹਨੂੰ ਸਾਈਡ ਤੇ ਲਾ ਲਓ, ਸਾਰੇ ਖੜੇ ਰਹਿਣਗੇ, ਕੋਈ ਨਹੀਂ ਜਾਂਦਾ ਕੋਈ।
ਬਾਕੀ ਮੈਂ ਸਾਰੇ ਵੀਰਾਂ ਨੂੰ ਇਹੀ ਗੱਲ ਕਹਿਣਾ ਨਾ ਵੀ ਬੇਨਤੀ ਬਾਈ, ਮਿਹਨਤ ਤੇ ਜ਼ਿਆਦਾ ਯਕੀਨ ਰੱਖੋ।
ਬਿਲਕੁਲ।
ਕੋਈ ਕਿਸੇ ਨੂੰ ਮਾੜਾ ਨਾ ਕਿ ਕੋਈ ਮਸ਼ੀਨ ਲੈ ਕੇ ਜਾਂਦਾ, ਚਾਹੇ ਕੋਈ ਸਾਈਕਲ ਲੈਂਦਾ, ਚਾਹੇ ਕੋਈ ਜਹਾਜ਼ ਲੈਂਦਾ, ਉਹਨੂੰ ਦੇਖ ਕੇ ਮੱਚੋ ਨਾ।
ਮਿਹਨਤ
ਮਿਹਨਤ ਤੇ ਭਰੋਸਾ ਰੱਖੋ ਵੀ ਮਿਹਨਤ ਕਰ ਮਿੱਤਰਾ, ਜਿਹੜੀ ਚੀਜ਼ ਮੈਂ ਦਿਲ ਦੇ ਵਿੱਚ ਪਾ ਲਈ ਵੀ ਆਹ ਚੀਜ਼ ਲੈਣੀ ਆ, ਉਹਦੇ
ਮੇਰੇ ਨਾਲ
ਹਾਂ, ਮਿਹਨਤ ਕਰਦਾ ਜਾ।
ਵਾਸਤੇ ਮਿਹਨਤ ਕਰਦਾ ਜਾ, ਦੇਰ ਜ਼ਰੂਰ ਆ ਪਰ ਹਨੇਰ ਨਹੀਂ ਹੈਗਾ।
ਭਾਈ ਲੋਕਡਾਊਨ ਨਾਲ ਕਈਆਂ ਨੂੰ ਰਾਸ ਆਇਆ, ਕਿਹਨੂੰ ਹੋਇਆ ਨਾ, ਇਹਨੂੰ ਰਾਸ ਆਇਆ ਪੱਕਾ।
ਹਾਂ,
ਠੀਕ ਹੈ ਜੀ।
ਲੋਕਡਾਊਨ ਨੂੰ ਮੇਰਾ ਡਰਾਈਵਰ ਨਹੀਂ ਆਇਆ ਤਾ ਜਿਹੜਾ ਮੈਂ ਰੱਖਿਆ ਹੋਇਆ ਉਹ ਬਾਹਰੇ ਫਸ ਗਿਆ।
ਲੋਕਡਾਊਨ 'ਚ ਮੈਂ ਆਇਆ ਤਾ ਇਹਦੇ ਕੋਲ।
ਇਹ ਮੈਂ ਤੁਹਾਨੂੰ ਮੇਰੇ ਪਿੰਡ ਦਾ ਇਹਦੇ ਦੋਸਤ ਆ ਮੇਰਾ, ਉਹਦੇ ਉੱਤੇ ਰਹਿੰਦਾ ਕੰਬਾਈਨ ਵਾਲਾ, ਉਹਦੇ ਕੋਲ ਵੀ ਦੋ।
ਮੈਂ ਉਹਨੂੰ ਕਰਿਆ ਫੋਨ, ਕਹਿੰਦਾ ਵੀ ਯਾਰ ਬੰਦੇ ਨੇ ਆਉਣਾ ਤਾਂ ਹੈ, ਵੀ ਤੈਨੂੰ ਬਾਹਰੇ ਬਾਹਰ ਚੱਕਣਾ ਪੈਣਾ, ਜੇ ਪਿੰਡ ਆ ਗਿਆ ਤਾਂ ਹਫ਼ਤਾ 10 ਦਿਨ ਉਹਨੇ ਫਿਰ ਅੰਦਰ ਰੱਖਣਾ ਪਿੰਡ ਵਾਲਿਆਂ ਨੇ। ਇਹਨੂੰ ਬਾਹਰੇ ਬਾਹਰ ਚੱਕਿਆ ਬਾਈ, ਠੀਕ ਹੈ।
ਹਾਂ
ਇਹਨੂੰ ਰਸਤੇ ਤੋਂ ਚੱਕਿਆ, ਮੈਂ ਪਿੰਡ ਵੀ ਲਾ, ਮੈਂ ਆਪਣੇ ਪਿੰਡ ਨੂੰ ਦੱਸਿਆ ਵੀ ਬਾਹਰ ਤੇ ਆਇਆ ਇਹ ਕਿਤੇ। ਮੈਂ ਕਿਹਾ ਵੀ ਇਹ ਤਾਂ ਰਸਤੋਂ ਦੀ ਆਇਆ, ਲੋਕਲ ਹੈ, ਵੀ ਬਾਹਰ ਨਹੀਂ ਸੀਜ਼ਨ ਲੱਗੇ, ਨਹੀਂ ਤੇ ਕਹਿੰਦੇ
ਠੀਕ ਆ,
ਹਾਂ, ਡੀਜ਼ਲ ਲਾਇਆ ਰੂ ਆ ਕੇ।
ਤੇ ਨਾ ਜਿਹੜੇ ਕੰਬਾਈਨਾਂ ਵਾਲੇ ਆਏ ਵੀ 15 ਦਿਨ ਬਾਹਰ ਨਹੀਂ ਕੱਢਣੇ।
ਹਾਂ
ਠੀਕ ਆ।
ਇਹ ਬਾਹਰ ਨੇ ਮੈਂ ਕੋਈ ਗੱਲ ਨਹੀਂ ਸਾਨੂੰ ਕੋਈ, ਮੈਂ ਜਦ ਤੋਂ ਬਾਈ ਸਮਝ ਲਓ ਲੋਟ ਆ ਗਿਆ ਕੰਮ ਇਹੋ ਜਿਹਾ ਆਇਆ, ਅੱਜ ਕਿੱਥੇ ਕੱਲ੍ਹ ਕਿਤੇ, ਆ ਦੇਖੋ ਅੱਜ ਪਹੁੰਚ ਗਿਆ।
ਸਹੀ ਗੱਲ ਹੈ।
ਬਾਕੀ ਇਹਦੀ ਮਿਹਨਤ ਆ ਬਾਈ, ਬਹੁਤ ਮਿਹਨਤ ਕਰੀ ਇਹਨੇ, ਠੀਕ ਹੈ ਨਾ।
ਹੁਣ ਵੀਰੇ ਕਰਾਂਗੇ, ਦਿਨ ਰਾਤ ਕਰਾਂਗੇ ਹੁਣ। ਹਾਂ, ਦਿਨ ਰਾਤ ਕਰਕੇ ਹੁਣ ਜਿਹੜੀ ਮੇਰੇ ਵੀਰੇ ਨਾ ਏਸੀ ਵਾਲੇ ਦੀ ਕਵੈਚ ਆ, ਉਹ ਵੀ ਜ਼ਰੂਰ ਪੂਰੀ ਕਰੂੰਗਾ। ਇੱਥੇ ਲਿਖ ਲਈ, ਅੱਜ ਲਿਖ ਲੈ ਕੇ ਚੱਲਿਆ।
ਠੀਕ ਆ।
ਹਾਂ, ਬਾਕੀ ਆ ਸਾਡੇ ਭਰਾ ਖੜੇ ਆ ਨਾ, ਸੱਜਣ ਮਿੱਤਰ ਸਾਰੇ, ਇਹਨਾਂ ਦੀ ਸਪੋਰਟ ਰਹੇ
ਕਰੂ ਪ੍ਰਮਾਤਮਾ ਵੀ ਵੀਰ ਜੀ।
ਇਹ ਤਾਂ ਸ਼ਾਰਟ ਜੇ ਲੈਣ ਚੱਲੇ ਆ, ਉਹ ਪਟਾਕੇ ਚਲਾਉਣੇ ਆ ਆਪਾਂ,
ਹਨਾ। ਪੈਸਾ ਪੂਸਾ ਤਾਂ ਕਿਆ ਚੀਜ਼ ਹੈਗਾ ਨਹੀਂ ਹਰਦੇਵ ਬਾਈ? ਹੈਂ,
ਪਟਾਕੇ ਲੈਣ ਚੱਲੇ ਆ ਆਪਾਂ, ਪਟਾਕੇ ਚਲਾਵਾਂਗੇ ਪੂਰੇ।
ਹਾਂ ਹਾਂ, ਜ਼ਰੂਰ ਜੀ ਜ਼ਰੂਰ, ਕੋਈ ਗੱਲੇ ਨਹੀਂ ਹੈਗੀ।
ਮਹਿੰਦਰ ਹੁਣ ਤੂੰ ਐਂ ਕਰ, ਉਹਨਾਂ ਨੂੰ ਕਹਦੇ ਭਾਈ ਅਸੀਂ ਬਥੇਰੀ ਬਣਾ ਲਈ, ਜੇ ਨਹੀਂ ਦੇਣੀ ਕਹਿੰਦੇ ਅਸੀਂ ਐਕਣੀ ਲੈ ਲੈਣੀ ਹੁਣ, ਚਾਬੀ ਵੀ ਲੈ ਲਈ, ਤਾਂ ਆਪੇ ਚਾਬੀ ਲੈ ਲਈ, ਠੀਕ ਹੈ ਨਾ।
ਹੁਕਮ ਕਰੋ। ਚਲੋ ਆ ਜਾਓ, ਆਪਾਂ ਕਹਿੰਦੇ ਆ, ਆ ਜਾਓ ਕਹਿੰਦੇ ਆ, ਆ ਜਾਓ ਕਹਿੰਦੇ ਆ, ਆ ਜਾਓ ਕਹਿੰਦੇ ਆ। ਠੀਕ ਆ ਬਾਈ ਹਰਦੇਵ ਬਾਈ, ਉਹ ਕੋਈ ਨਹੀਂ, ਇਹਨੂੰ ਇੱਥੇ ਹੀ ਰੱਖ ਲਾਂਗੇ, ਇਹ ਤਾਂ ਸਾਡਾ ਬੜਾ ਭਰਾ ਏ।
ਕਿ ਬਾਈ ਨੇ ਵੀ ਦੂਰ ਜਾਣਾ, ਸਭ ਨੇ ਆਲੇ ਦੁਆਲੇ ਜਾਣਾ ਹੈ ਕਿ ਨਹੀਂ।
ਠੀਕ ਆ ਕਾਲੇ ਵੀਰੇ,
ਠੀਕ ਹੈ ਵੀਰ ਜੀ, ਠੀਕ ਆ।
ਚੰਗਾ ਭਰਾ। ਆ ਗਈ ਨਿੰਦਰ ਵਾਲੀ ਜਿੰਦਰਾ ਮਸ਼ੀਨ।
ਹਾਂ ਬਾਈ, ਬਾਹਲੇ ਪਿਆਰ ਨਾਲ ਰੀਝਾਂ ਨਾਲ ਤਿਆਰ ਕਰੀ ਆ ਬਾਈ ਨੇ।
ਠੀਕ ਆ, ਰੀਝਾਂ ਨਾਲ ਤਿਆਰ ਕਰਕੇ ਦਿੱਤੀ ਹੈਗੀ।
ਹਾਂ
ਤੇ ਆਜੋ ਦੇਖਦੇ ਆ ਇਹਦਾ। ਆ ਕਰਤਾਰ ਦੇ ਸਟਿੱਕਰ, ਬਹੁਤ ਸੋਹਣੇ ਸਟਿੱਕਰ ਬਣਾਏ ਨੇ ਹਨਾ।
ਬਿਲਕੁਲ।
ਤੇ
ਜਿਵੇਂ 7 ਨੰਬਰ ਕਰੈਂਕ ਹੋ ਗਿਆ, ਆਹ ਗਰੀਸ ਵਾਲਾ ਲਾਤਾ, ਪਹਿਲਾਂ ਗਰੀਸ ਆਉਂਦਾ ਨਹੀਂ ਸੀ ਬਾਈ ਇਹਨਾਂ ਨੂੰ, ਉਹਨੇ ਨਿਪਲ ਵੀ ਲਵਾਤੇ ਵੀਰ ਉਹਨਾਂ ਨੂੰ ਕਹਿ ਕੇ, ਚਲੋ ਬਾਈ ਉਹਨਾਂ ਨੇ ਮੰਨ ਲਈ ਆਪਣੀ।
ਅੱਛਾ, ਠੀਕ ਠੀਕ ਆ।
ਪਹਿਲਾਂ ਸੁੱਕੇ ਰਹਿੰਦੇ ਸੀ ਇਹ ਬੈਰਿੰਗ।
ਅੱਛਾ, ਇਹ ਬੈਰਿੰਗ 4x4 ਦਾ ਸਟਿੱਕਰ ਲਾਤਾ
ਹਾਂ, ਸਟਿੱਕਰ ਲਾਤਾ ਜੀ।
ਵੀ ਇਹ 4x4 ਆ।
ਹਾਂਜੀ ਹਾਂਜੀ ਹਾਂਜੀ।
ਆ ਕਿਵੇਂ ਹਿਲਦੀ ਜੀ ਆ।
ਹੈਲਦੀ ਨਾ ਬਸ ਖੜ ਜਾ, ਚੱਕ ਲਓ ਤਾਂ।
ਚੱਲ ਆ ਜਿੰਦਰਾ ਕਰਕੇ ਆਗਾ। ਹਾਂ ਮਾੜੀ ਜੀ।
ਜਿਵੇਂ ਪਹਿਲਾਂ ਆਹ ਕਵਰ ਸੀਗਾ ਵੀਰੇ, ਬੈਲਟ ਕਸਣ ਨਾਲ ਥੋੜਾ ਜਿਹਾ ਫਰਕ ਪੈਂਦਾ ਸੀ, ਇਹ ਵੀ ਬਾਈ ਉਹਨਾਂ ਨੇ ਥੋੜਾ ਜਿਹਾ ਹੋਰ ਜਾਣੀ ਬੈਲਟ ਟਾਈਟ ਹੁੰਦੀ ਹੋਗੀ।
ਹਾਂ
ਉੱਥੇ ਫੂਸ ਚੜ੍ਹਦਾ ਸੀ, ਉਹ ਵੀ ਬਹੁਤ ਵਧੀਆ ਕਰਤਾ ਸਾਹਮਣੇ ਆ ਬਲੋਰ ਵਾਲਾ, ਫੂਸ ਨਹੀਂ ਜਾਊ ਨਾ, ਹਵਾ ਰੁਕਾਵਟ ਹੋਵੇ, ਬਹੁਤ ਵਧੀਆ ਗੱਲ ਕਰਤੀ ਵੀ ਵੀਰ ਉਹਨਾਂ ਨੇ।
ਠੀਕ ਆ, ਠੀਕ ਆ, ਇਹ ਵੀ ਤਾਂ ਠੀਕ ਆ। ਤੇ ਆ ਜਾਓ ਇੱਧਰ ਦੀ ਦਿਖਾਉਣੇ ਆ।
ਆ ਪੌੜੀ ਫੋਲਡਿੰਗ ਹੋ ਗਈ ਇੰਨੀ ਵੀਰੇ, 4x4 ਲਾਉਣਾ ਕਿਸੇ ਨੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਨਾ ਮਗਰ ਕੋਈ ਭੱਜੀ ਜਾਂਦੀ ਮਸ਼ੀਨ ਤੇ ਚੜ੍ਹ ਸਕੇ, ਪੌੜੀ ਚੱਕੀ ਜਾਂਦੀ ਹੈ ਜਦੋਂ ਰੋਡ ਤੇ ਜਾਣਾ ਆਪਾਂ।
ਠੀਕ ਠੀਕ ਠੀਕ। ਇਹ ਪਲੇਟਾਂ ਲਾ ਕੇ ਦਿੱਤੀਆਂ ਹੋਈਆਂ ਇੱਥੇ,
ਕਿਵੇਂ ਵੀਰੇ?
ਜਿਹੜੀਆਂ ਉਰੇ ਪਲੇਟਾਂ ਲੱਗਦੀਆਂ ਹੁੰਦੀਆਂ ਸੀ।
ਲੱਗਣਗੇ ਬਾਈ, ਉਧਰ ਦੂਜੇ ਪਾਸੇ ਲੱਗੂ, ਟੈਂਕ ਤੇ ਲਾਉਂਦੇ ਆ ਬਾਈ ਹੁਣ ਇੰਜਨ ਨੰਬਰ 86 ਨੰਬਰ ਵਾਲਾ।
ਅੱਛਾ, ਇੰਜਣ ਦੇ ਲਾਉਂਦੇ।
ਸਪਿਨਰ ਲਾ ਕੇ ਦੇਣੇ ਨੇ।
ਹਾਂ ਹਾਂ ਹਾਂ,
ਠੀਕ ਹੈ, ਠੀਕ ਹੈ। ਨਹੀਂ ਚਲੋ ਵਧੀਆ ਜੀ, ਚਲੋ ਮੰਗਾ ਲਏ। ਤੇ ਬਾਕੀ ਅੱਛਾ, ਉਹ ਟੈਂਕ ਤੇ ਗੱਤਦੀ ਆਹ ਚਾਦਰ ਹੁਣ ਜਿਹੜੀ ਮਾਡਲ ਵਾਲੀ ਹੁੰਦੀ ਆ।
ਹੈ ਹਾਂ, ਨਹੀਂ ਨਹੀਂ, ਪਹਿਲਾਂ ਤੋਂ ਇੱਥੇ ਲਾਉਂਦੇ ਨੇ ਬਾਈ ਨੇ, ਇੱਥੇ ਲੱਗਣੀ ਆ।
ਅੱਛਾ, ਉਹ ਉੱਥੇ ਵੀ ਕਿਹੜਾ ਮਾਡਲ ਆ?
ਹਾਂ, ਇੱਥੇ ਲੱਗਣੀ ਆ। ਹਾਂ,
ਉਹ ਮਾਡਲ ਦੇ ਚਮਕੌਰ ਜਿਹੜਾ ਮਾਡਲ ਦੇ।
ਉਹ ਪਲੇਟ ਜਿਹੜੀ ਮਾਡਲ ਵਾਲੀ ਉਹ।
ਹਾਂ, ਇਹ ਇੱਥੇ ਹੀ ਲਾਉਂਦੇ ਨੇ, ਆਮ ਇੱਥੇ ਲਾਉਂਦੇ ਨੇ ਦੂਜੇ।
ਹਾਂ ਹਾਂ, ਇੱਥੇ ਲਾਉਂਦੇ ਬਾਈ।
ਹਾਂ ਹਾਂ, ਸਾਰੇ ਅੱਜ ਜਿੰਨੇ ਸਾਡੇ ਯੂਟਿਊਬਰ ਨੇ ਸਾਰੇ ਭਰਾ ਉਹ ਪਹੁੰਚੇ ਹੋਏ ਨੇ। ਦਿਲਪ੍ਰੀਤ ਢਿੱਲੋਂ ਹੋ ਗਿਆ,
4x4 ਲਾਉਂਦੇ ਨੇ, ਉਹ ਵੀ ਪਹੁੰਚਿਆ ਵੀਰ।
ਕਾਲਾ ਕਾਲਾ ਮਹਿਲ ਹੋ ਗਿਆ, ਚਮਕੌਰ ਬਰੇਟਾ ਹੋ ਗਿਆ ਬਾਈ।
ਆ ਵੀ ਅਜੇ ਰਿਮ ਦੇ ਵਿੱਚ ਲਾਉਣਾ ਬਾਈ ਨੇ।
ਬਾਕੀ ਸਾਡੇ ਦੂਜੇ ਜਿਹੜੇ ਸੇਫਟੀ ਅਲਾਰਮ ਲਾਉਂਦੇ ਨੇ ਉਹ ਸੁਰਿੰਦਰ ਬਾਈ ਤੇ ਸੰਗਤਪੁਰਾ, ਸੰਗਤਪੁਰੇ ਤੋਂ ਗਿਫਟ ਕਰਵਾਈ ਦਿੰਨੇ ਆ।
ਸਤਵਿੰਦਰ ਬਾਈ ਸੰਗਤਪੁਰਾ
ਨਿੰਦਰ, ਆ ਵੀਰ ਗਿਫਟ ਦੇਣ ਆਇਆ, ਗਿਫਟ ਲਈ ਲਓ ਫੇਰ ਵੀਡੀਓ 'ਚ
ਵਾਅਦਾ ਕਰਿਆ ਸਾਹਨੇ ਵਾਲ ਬਾਈ ਨੇ।
ਆ ਜਾਓ ਉੱਥੇ।
ਉਹ ਤਾਂ ਮਸ਼ੀਨ ਕੋਲੇ ਖੜ ਜਾ।
ਬਹੁਤ ਧੰਨਵਾਦ ਬਾਈ ਜੀ ਜਸਵਿੰਦਰ ਦਾ। ਦਿਲ ਚਾਹੀਦਾ, ਦਿਲ ਚਾਹੀਦਾ ਹੈ ਕਿ ਨਹੀਂ?
<laughs>
ਜਾ ਜਾ
ਸਿੱਧਾ ਕਰ। ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਜਸਵਿੰਦਰ ਦਾ ਬਾਈ ਦਾ।
ਇੱਧਰ ਨੂੰ।
ਹੋ ਜਾ, ਹੋ ਜਾ, ਖੜਦਾ ਨਾਲ।
ਠੀਕ ਆ।
ਇਹ ਆਪਾਂ ਨੂੰ ਸਾਹਨੇ ਵਾਲ ਵੀਰ ਨੇ ਕਿਹਾ ਸੀਗਾ ਵੀ ਜਿੱਦਣ ਨਿੰਦਰ ਨੇ ਮਸ਼ੀਨ ਲੈਣੀ ਆ ਮੈਂ ਉਦਣ ਗਿਫਟ ਕਰਕੇ ਲਾ ਕੇ ਦਊਂਗਾ, ਪਰ ਅੱਜ ਟਾਈਮ ਨਹੀਂ ਹੈਗਾ ਵੀਰ ਕੋਲੇ।
ਹਾਂ, ਨਹੀਂ ਬਹੁਤ
ਚਲੋ ਲਾ ਮਹਾ ਨਿੰਦਰ ਆਪਦਾ ਆਪ ਲਊਗਾ।
ਬਹੁਤ, ਨਹੀਂ ਨਹੀਂ, ਹਾਂ, ਬਹੁਤ ਧੰਨਵਾਦ ਕਰਦੇ ਜਸਵਿੰਦਰ ਬਾਈ ਤੇਰਾ, ਸ਼ੁਕਰੀਆ ਤਹਿ ਦਿਲੋਂ, ਹਨਾ।
ਕਿਸੇ ਨੇ ਫੋਨ ਤੇ ਵੀ ਮੰਗਾਣਾ ਹੋਇਆ, ਉਹ ਵੀ ਦੱਸ ਦੋ ਬਾਈ।
ਹਾਂ, ਜੇ ਬਾਈ ਕਿਸੇ ਨੇ ਨਾ ਫੋਨ ਤੇ ਮਸ਼ੀਨ ਦੇ ਉੱਤੇ ਇੰਜਨ ਸੇਫ ਅਲਾਰਮ ਹੈ ਨਾ ਜਾਂ ਟੈਂਕ ਸੇਫ ਅਲਾਰਮ ਹੈ ਨਾ, ਟੈਂਕ ਭਰਨ ਤੋਂ ਜਿਹੜਾ ਅਲਾਰਮ ਵੱਜਦਾ, ਕਿਸੇ ਮੇਰੇ ਕੰਬਾਈਨ ਵਾਲੇ ਵੀਰ ਨੇ ਨਾ ਲਵਾਉਣਾ ਹੈ, ਆ ਵੀਰ ਦਾ ਨੰਬਰ ਉੱਤੇ ਲਿਖਿਆ ਹੋਇਆ, ਇਹ ਨੰਬਰ ਦੇ ਉੱਤੇ ਕਨੈਕਟ ਕਰਕੇ ਤੁਸੀਂ ਨਾ ਤੁਹਾਡੇ ਬਹੁਤ ਵਧੀਆ ਨਾ ਨੇਕ ਦਿਲ ਇਨਸਾਨ ਆ, ਜਿੱਥੇ ਵੀ ਕੋਈ ਦਿੱਕਤ ਵੀ ਆਉਂਦੀ ਆ ਨਾ, ਅੱਧੀ ਰਾਤ ਵੀ ਤੁਹਾਡੇ ਕੋਲ ਹਾਜ਼ਰ ਹੋਊਗਾ। ਇਹ ਨਹੀਂ ਹੈਗਾ ਵੀ ਇਕੱਲਾ ਵੀਡੀਓ ਗੱਲਾਂ ਕਰਨੇ ਵਾਲਾ, ਬਹੁਤ ਜਿੰਨੇ ਵੀ ਆਪਾਂ ਲਵਾਇਆ ਨਾ, ਸਾਰੀ ਜਗ੍ਹਾ ਬਾਈ ਦਾ ਰਿਸਪੌਂਸ ਆਪਾਂ ਨੂੰ ਇੱਕ ਨੰਬਰ ਮਿਲਿਆ।
ਲਾਰਾਂ ਦੀ ਗਾਰੰਟੀ ਵੀ ਫੁੱਲ ਹੈ, ਕੋਈ ਦਿੱਕਤ ਨਹੀਂ।
ਹਾਂ ਜੀ ਹਾਂ, ਬਾਕੀ ਧੰਨਵਾਦ ਕਰਦੇ ਹਾਂ ਜਸਵਿੰਦਰ ਬਾਈ ਦਾ ਫੇਰ ਤੋਂ ਦੁਬਾਰਾ ਬਹੁਤ ਬਹੁਤ, ਜਿਹੜਾ ਆਪਣੀ ਮਸ਼ੀਨ ਨੂੰ ਨਾ ਬਾਈ ਨੇ ਗਿਫਟ ਕਰਿਆ। ਬਾਈ ਗੱਲ ਚੀਜ਼ ਦੀ ਨਹੀਂ ਹੁੰਦੀ ਨਾ, ਦਿਲ ਦੀ ਹੁੰਦੀ ਆ। ਕਿੱਡਾ ਬੜਾ ਦਿਲ ਕਰਕੇ ਆਇਆ ਐਡੀ ਕੰਪਨੀ ਦੇ ਵਿੱਚ ਨਾ ਵੀ ਵੀਰ ਆਪਾਂ ਨੂੰ ਇੱਕ ਛੋਟੀ ਚੀਜ਼ ਇੱਕ ਗਿਫਟ
ਸਹੀ ਗੱਲ ਆ,
ਵਾਅਦਾ ਕੀਤਾ ਸੀ ਮੈਂ।
ਹਾਂ ਹਾਂ ਜੀ, 150 ਕਿਲੋਮੀਟਰ ਤੋਂ।
150 ਕਿਲੋਮੀਟਰ ਤੋਂ ਆਇਆ ਹੈ।
ਬਾਈ ਨਾਲ ਆਪਾਂ ਵਾਅਦਾ ਕੀਤਾ ਸੀ ਮੇਲੇ ਤੇ।
ਖੁਸ਼ੀ ਹਾਂ
ਬਾਕੀ ਤੇਰੀ ਬਾਈ ਨਵੀਂ ਮਸ਼ੀਨ ਦੀ ਸਾਨੂੰ ਬਹੁਤ ਖੁਸ਼ੀ ਹੈ।
ਹਾਂ ਬਾਈ।
ਹਾਂ, ਨਵੇਂ ਸਾਲ
ਨਵੇਂ ਸਾਲ ਤੇ
ਨਵੇਂ ਸਾਲ ਤੇ
ਤੇ
ਨਵੇਂ ਸਾ
ਵਧਾਈਆਂ ਬਾਈ, ਮੁਬਾਰਕਾਂ ਤੈਨੂੰ ਨਿੰਦਰ ਤੈਨੂੰ
ਵਧਾਈਆਂ ਬਾਈ
ਮੁਬਾਰਕਾਂ ਬਹੁਤ ਬਹੁਤ
ਦੁੱਗਣੀ ਗਾਹਾਂ ਨੂੰ ਸਾਲ ਤੈਨੂੰ ਬਈ ਏਸੀ ਵਾਲੀ ਕਮੈਨ।
ਨਿੰਦਰ ਤੈਨੂੰ। ਹਾਂ, ਵਾਹ ਜੀ ਵਾਹ ਵਾਹ, 2026 ਚ ਏਸੀ ਵਾਲੀ ਪ੍ਰਮਾਤਮਾ ਲਵਾਵੇ।
ਲੈ ਕੇ ਦੇਵਾਂਗੇ ਬਾਈ।
ਸਟੈਪ ਬਾਈ ਸਟੈਪ ਚੱਲਣਾ ਚਾਹੀਦਾ
ਪਰਮਾਤਮਾ ਕਰੇ।
ਹਾਂ ਜੀ ਹਾਂ, ਬਿਲਕੁਲ।
ਇਨਸਾਨ ਨੂੰ, ਇਹਦਾ ਗੱਲ।
ਮਹਾਰਾਜ ਕਰ ਦੇਵੇ ਸੁੱਖ।
ਮਹਾਰਾਜ ਨੇ ਦੇਖ ਸੁੱਖ ਲਾਲਾ ਵੀ ਆਪਾਂ 6 ਮਹੀਨੇ ਪਹਿਲਾਂ ਇੱਕ ਲਈ ਸੀ,
ਹਾਂਜੀ,
ਕਰਮ ਵਾਲਾ ਆ ਜਾ ਬਾਬਾ, ਆ ਜਾ।
ਆ ਜਾ ਆ ਜਾ, ਸਾਡਾ ਪੁਰਾਣਾ ਯਾਰ ਜੀ ਖੜਾ।
ਆ ਜਾ ਆ ਜਾ ਆ ਜਾ ਦੀਪੇ,
ਚਾਹੇ ਆਪਾਂ
ਆ ਜਾ ਬਾਈ ਦੀਪੇ।
ਆ ਜਾ।
ਚੱਲਦੀ ਲੈ ਲਈ, ਆਪਾਂ ਨੂੰ 6 ਮਹੀਨਿਆਂ ਦੇ ਵਿੱਚ ਵਿੱਚ
ਆ ਗਈ, ਆ ਗਈ।
ਹਾਂ, ਨਵਾਂ ਬੱਚਾ ਦਿੰਦਾ।
ਨਵੀਂ ਫੇਰ ਲੈ ਲਈ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਠੀਕ ਆ, ਮਿਹਨਤ ਕਰ, ਪ੍ਰਮਾਤਮਾ ਇਤਨੀ ਫਲ ਪਾਵੇ।
ਹਾਂਜੀ ਹਾਂਜੀ, ਬਾਈ ਮਿਹਨਤ ਨਾਲ
ਹਾਂ,
ਠੀਕ ਆ।
ਉੱਤੇ ਹੀ ਆ।
ਪਾਊਗਾ ਮਿਹਨਤ ਨਾਲ ਹੀ ਫਲ ਹੈ।
ਨਹੀਂ ਨਹੀਂ, ਨਿੰਦਰ ਮਿਹਨਤੀ ਬਹੁਤ ਆ ਵੀ, ਜੋ ਕਹੇ ਜੋ ਮਰਜ਼ੀ ਆਪਾਂ ਦੇਖੋ ਨਹੀਂ ਦੇਖਦੀ ਬਹੁਤ ਬੰਦਾ ਮਿਹਨਤ ਕਰਦਾ, ਕੋਈ ਸਟੇਜ ਤੇ ਫਸਦਾ, ਕੋਈ ਮਰਜ਼ੀ ਫਸਦਾ, ਆਪ ਆਪ ਮਿਹਨਤ ਵੀ ਆਪ ਕਰਦਾ, ਕਹਿ ਨਹੀਂ ਵੀ
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਲਓ ਜੀ, ਆਜੋ।
ਹਾਂਜੀ ਹਾਂਜੀ
ਤੇ ਹੁਣ ਆਪਾਂ ਬਾਬਾ ਜਾ ਕੇ ਆਏ ਸੀ ਉੱਥੇ, ਦੇਖ ਲਾ ਸ਼ਾਹਕੋਟ ਚੱਲਦੀ ਮਸ਼ੀਨ ਕੋਲੇ ਆਪਾਂ ਗੇੜਾ ਮਾਰ ਕੇ ਆਏ ਸੀਗੇ।
ਸਟਾਫ ਦੇ ਸਿਰ ਤੇ ਨਹੀਂ, ਆਪ ਮਿਹਨਤ ਕਰਦਾ। ਆ ਜਾਂ ਮੱਕੀ ਮੌਕੇ ਤੇ
ਹਾਂਜੀ ਹਾਂਜੀ,
ਔਰ ਮਿਹਨਤ ਨੂੰ ਤਾਂ ਫਲ ਲੱਗਣਾ ਹੀ ਹੈ, ਠੀਕ
ਕਰਾਂਗੇ।
ਹਾਂਜੀ ਹਾਂਜੀ,
ਨਾ? ਮਿਹਨਤ ਨੂੰ ਤਾਂ ਫਲ ਲੱਗਣੀ ਹੈ, ਮਿਹਨਤ ਹੀ ਕਰਦਾ ਹੈ,
ਆ ਕੋਟ
ਹਾਂਜੀ ਹਾਂਜੀ,
ਹਾਂਜੀ
ਠੀਕ ਹੈ ਨਾ?
ਹੁਣ
ਤਾਂ ਹੀ ਇੱਥੇ ਤੱਕ ਪਹੁੰਚੇ, ਹੁਣ
ਹਾਂਜੀ ਹਾਂ
ਗੁਜਰਾਤ ਦੀ ਤਿਆਰੀ ਹੈ ਕਿ ਐਮਪੀ ਦੀ ਹੈ?
ਕਿਤੇ ਕਹਾਂ ਜਾਊ।
ਤੂੰ ਦੱਸ ਵੀ ਦੇ ਲੋਕ ਉਧਰੋਂ ਸਾਈਡ ਤੇ ਹੋ ਜਾਣਗੇ ਵੀ ਇੱਧਰ ਨਿੰਦਰ ਆ ਗਿਆ, ਸਾਈਡ ਤੇ ਹੋ ਜੀ ਅਸੀਂ।
ਵੀਰੇ ਕੋਈ ਹਨਾ ਪਲਾਨ ਨਹੀਂ ਹੈਗਾ, ਬਾਕੀ ਮੌਕਾ
ਸਾਈਡ ਤਾਂ ਦਿਮਾਗ ਤੇ ਭੀੜ ਆ, ਬਸ ਦੇਖ ਲਿਆ ਤੇ ਲੋਕਾਂ ਨੂੰ ਸਿਗਨਲ ਦੇ ਨਹੀਂ ਰਿਹਾ, ਸਿਗਨਲ ਦੇ ਨਹੀਂ ਰਿਹਾ
ਸਿਗਨਲ ਨਹੀਂ ਦੇ ਰਿਹਾ ਬਈ ਜਮਗੌਰ, ਇਹ ਸਿਗਨਲ ਨਹੀਂ ਦਿੰਦਾ ਹੈਗਾ।
ਹਾਂ।
ਵੀ ਕਿਹੜੇ ਪਾਸੇ ਨੂੰ ਪਾਉਣੇ ਨੇ ਚੱਲੇ ਹੈ।
ਨਹੀਂ, ਕੋਈ ਗੱਲ ਨਹੀਂ,
ਪਰਮਾਤਮਾ ਸਿੱਧ ਦਾ ਸਿੱਧੀਆਂ ਪਾਵੇ, ਜਿੱਧਰ ਨੂੰ ਮਰਜ਼ੀ ਤੁਰ ਜੀ,
ਹਾਂ ਹਾਂ ਜੀ,
ਹਾਂ ਬਸ ਇਹ ਕਿਰਪਾ।
ਗੁਜਰਾਤ ਤੁਰ ਜੀ, ਐਮਪੀ ਨੂੰ ਤੁਰ ਜੀ।
ਬਸ
ਇਹਦੇ ਫਿਰ ਲੋਕ ਕਹਿਣਗੇ ਵੀ ਇੱਧਰ ਨੂੰ ਆ ਕੇ ਮਸ਼ੀਨ ਵਾਲੇ ਹੈ, ਐਂ ਕਹਿ ਦਿੰਦੇ ਨੇ।
ਹਾਂ, ਐ ਵੀ
ਚਲੋ ਪਰਮਾਤਮਾ
ਚੱਲ ਬਾਈ, ਮੁਬਾਰਕਾਂ ਤੈਨੂੰ ਬਹੁਤ ਬਹੁਤ।
ਮਿਲਣਾ ਤਾਂ ਚਮਕੌਰ, ਮਿਲਣਾ ਤਾਂ ਆਪਦੀ ਕਿਸਮਤ ਨੂੰ
ਚੰਗਾ ਬਾਈ ਜੀ, ਓਕੇ।
ਹਾਂ,
ਹਾਂ
ਆ, ਸਭ ਤੋਂ ਵੱਡੀ
ਤਕਦੀਰ
ਬਸ,
ਗੱਲ।
ਇਹਦਾ ਗੱਲ ਆਈ ਹੈ।
ਚੰਗਾ ਵੀਰ ਜੀ,
ਓਕੇ ਭਰਾ।
ਠੀਕ ਆ ਬ੍ਰਦਰ, ਓਕੇ।
ਓਕੇ ਬਾਈ।
ਸਪੈਸ਼ਲ ਨਿੰਦਰ ਦੀ ਮਸ਼ੀਨ ਨੂੰ ਸਪਿਨਰ ਲਾ ਕੇ ਦਿੱਤੇ ਨੇਗੇ, ਲੈ ਕੇ ਤਾਂ ਚਾਹੇ ਆਪ ਹੀ ਆਇਆ, ਪਰ ਲਾ ਕੇ ਫਿੱਟ ਕਰਕੇ ਇਹਨੂੰ ਇੱਥੋਂ ਤੋਰਿਆਗਾ ਵੀ ਕੋਈ ਚੀਜ਼ ਦੀ ਕਮੀ ਨਾ ਰਹਿ ਜੇ ਕੋਈ ਵੀ, ਗੱਲਬਾਤ ਐਨ ਪੂਰੀ ਬਣੇ। ਤੇ ਲਾ ਤਾਂ ਉਧਰ ਵੀ ਲਾਤਾ, ਪਿਛਲੇ ਟਾਇਰਾਂ ਨੂੰ ਨਹੀਂ ਸੀ ਹੈਗੇ। ਬਾਕੀ ਰੰਗ ਰੂਪ ਹੋਰ ਲਾਟਰਨ ਪਾਟਰਨ ਪੂਰਾ ਟੌਪ ਦਾ ਐਨ ਕਰਕੇ ਤੇ ਚੱਲਿਆ ਕੰਮ। ਉਹ ਤੁਹਾਨੂੰ 1975 ਮਾਡਲ ਦਿਖਾਈ ਸੀਗੀ ਤੇ ਆਹ ਤੁਹਾਨੂੰ ਦਿਖਾਈ ਆ 2025 ਮਾਡਲ। ਇਹਦੇ ਤੁਹਾਨੂੰ LED ਲਾਈਟਾਂ ਲਾਤੀਆਂ ਹੁਣ ਕੰਬਾਈਨ ਦੇ ਮਗਰ ਤੇ ਕਟਰਵਾਲ ਤੇ, ਤੇ ਬਲੇਡ ਧਰਦਾ ਹੋ ਗਿਆ ਪਿੱਛੇ ਵਿੱਚ, ਤੇ ਉਹਨੂੰ ਆਹ ਲਾ ਕੇ ਆਹ ਲੋਕ ਲੱਗਦਾ ਕਰਤਾ, ਹੁੱਕਾਂ ਉਹਦੀਆਂ ਮਜ਼ਬੂਤ ਕਰਤੀਆਂ, ਬਾਹਰ ਦੂਰ ਨੇੜੇ ਨੂੰ ਚੱਲਣਾ ਤਾਂ ਨਟ ਕੱਸ ਲਓ।
ਠੀਕ ਹੈ ਤੇ ਹੂੰ।
ਤੇ 18 ਇੰਚੀ ਔਗਰ ਪਾਤਾ।
ਪੂਰਾ ਐਨ ਹੈਵੀ, ਜਿਹੜਾ ਕੋਈ ਝੋਨੇ 'ਚ ਤਕਲੀਫ ਨਾ ਆਵੇ। ਨਹੀਂ 14 ਤੇ 16 'ਚ ਨਾ ਝੋਨਾ ਲੰਬਾ ਜ਼ਿਆਦਾ ਹੋ ਜਾਂਦਾ, ਉਹ ਵਿੱਚ ਹੀ ਲਿਪਟੀ ਜਾਂਦਾ ਹੁੰਦਾ। ਹੁਣ ਫੂਸ ਜਿਹਾ ਇਕੱਠਾ ਹੋ ਜਾਂਦਾ।
ਫੂਸ ਜਿਹਾ ਇਕੱਠਾ ਹੋ ਜਾਂਦਾ।
ਇਹੀ ਮਸ਼ੀਨਾਂ ਨੇ ਲੋਕਾਂ ਦੇ ਦੱਸਣ ਨਾਲ ਆ ਵੀ ਜਿਹੜੇ ਤਾਂ 18 ਇੰਚੀ ਔਗਰ ਵਾਲੀਆਂ ਸੀਗੀਆਂ, ਉਹਦਾ ਵੱਢਦੀ ਸੀ 18 18, 20 20 ਕਿੱਲੇ। ਜਿਹੜੀ ਛੋਟੇ ਔਗਰ ਵਾਲੀ ਸੀ, 16 ਇੰਚੀ ਔਗਰ ਵਾਲੀ ਸੀ, ਉਹ 12 13 ਕਿੱਲਿਆਂ ਦੀ ਖੜ ਜਾਂਦੀ ਸੀਗੀ। ਉਹਦੇ ਕਾਰਨ ਹੁਣ ਪੂਰਾ ਵਧੀਆ ਸਿਸਟਮ ਆ। ਕੋਈ ਬਲੇਡ ਨੇਗੇ ਆਦੇ, ਹੁਣ ਇਹਨਾਂ ਨੇ ਘੁਮਾ ਕੇ ਖੜਾਤਾ ਬਲੇਡ ਤੇ ਇੱਥੇ ਰੰਗ ਨਹੀਂ ਵੱਜਿਆ ਹਨਾ। ਹੁਣ ਇਹਨਾਂ ਨੇ ਕਰਤਾ ਕੱਢਤਾ ਬੈਕ ਕਰਕੇ, ਹੁਣ ਇਹ ਤੇ ਰੰਗ ਮਾਰ ਦੇਣਗੇ। ਤੇ ਬਾਕੀ ਰੀਲ ਹੀ ਪੂਰੀ ਮਜ਼ਬੂਤ ਕਰਤੀ, ਬੁਸ ਬਾਹ ਲੱਗਦੇ ਕਰਕੇ ਪੂਰੀ ਹੈਵੀ ਬਣਾਤੀ। ਤੇ ਮੋਟਰ ਲੱਗਦੀ ਕਰ, ਮੋਟਰ ਲਾਤੀ ਕਟਰਵਾਲ ਤੇ। ਇਹਦੇ ਨਾਲ ਜਿਵੇਂ ਮੰਨ ਲਓ, ਸਪੋਜ਼ ਕਰ ਲਓ ਕੱਲ੍ਹ ਨੂੰ ਕੋਈ ਮੋਟੀ ਚੀਜ਼ ਆ ਗਈ, ਕਹੀ ਦਾ ਬਾਹਾਂ ਆ ਗਿਆ, ਇਹਨੇ ਸਲਿੱਪ ਮਾਰ ਦੇਣਾ। ਜਿਹੜਾ ਉਹ ਕਮਲਾ ਲੱਗਿਆ ਹੁੰਦਾ ਗਾ ਘੁਮਾਉਂਦਾ ਹੁੰਦਾ, ਉਹਨੇ ਸਲਿੱਪ ਨਹੀਂ ਮਾਰਨਾ, ਉਹਨੇ ਬਲੇਡ ਫਿੰਗਰਾਂ ਭੰਨ ਕੇ ਖੜਾਉਣਾ ਕੰਮ ਉਹਦਾ, ਜਾਣੀ ਇਹ ਫਾਇਦਾ। ਤੇ ਹੁਣ ਇਹਦਾ ਜਾਣੀ ਕੁੱਲ ਮਿਲਾ ਕੇ ਮੋਟਰ ਦਾ ਫਾਇਦਾ ਹੀ ਫਾਇਦਾ ਹੈਗਾ ਹਰ ਗੱਲ ਤੇ, ਹਰ ਉਹ ਤੇ। ਤੇ ਬਾਕੀ ਆਹ ਚੀਜ਼ ਲਾਤੀ, ਢੱਕਤੀ, ਕਵਰ ਕਰਤਾ ਹਨਾ। ਤੇ ਉਹਦੇ ਨਾਲ ਮੰਨ ਲਾ ਫਾਇਦੇ 'ਚ ਹੀ ਹੈਗਾ, ਚੈਨ ਨਹੀਂ ਦਿਖਦੀ, ਕੋਈ ਬੈਲਟ ਆਉਣ ਦਾ ਹੱਥ ਨਹੀਂ ਦਿਖਦਾ, ਕੋਈ ਕੁਛ ਹੋਰ ਨਹੀਂ। ਰੀਲ ਉੱਚੀ ਚੱਕਤੀ ਅੱਗੇ ਨਾਲੋਂ, ਜੈਕ ਲਾਤੇ, ਆ ਜੈਕ ਲਾਤੇ ਇਹਨਾਂ ਨਾਲ। ਅੱਗੇ ਇੱਕ ਪਾਸੇ ਜੈਕ ਲਾਉਂਦੇ ਸੀ, ਹੁਣ ਦੋਨੇ ਪਾਸੇ ਜੈਕ ਲਾਤੇ, ਉਹ ਕਰਤਾ। ਥ੍ਰੈਸ਼ਰ ਟੰਗਣ ਨੂੰ ਪੱਤੀਆਂ ਬਣਾ ਕੇ ਦੇਤੀਆਂ, ਹੁਣ ਥ੍ਰੈਸ਼ਰ ਆ। ਅੱਗੇ ਕਹਿੰਦੇ ਸੀ ਫੇਰ ਲੈ ਜਾਓ ਆ ਕੇ, ਹੁਣ ਆ ਕੇ ਨਹੀਂ ਲੈ ਕੇ ਜਾਓ, ਹੁਣ ਬਸ ਨਾਲ ਦੀ ਨਾਲ ਟੰਗ ਕੇ ਤੋਰ ਦਿੰਦੇ ਨੇ। ਇੱਕ ਸਭ ਤੋਂ ਵੱਡੀ ਗੱਲ ਕਰਤਾਰ ਵਾਲਿਆਂ ਦੀ ਇਹ ਲੱਗੀ ਆ, ਹੁਣ ਚੱਕਰ ਘਟਾਉਣੇ ਵਧਾਉਣੇ ਨੇ, ਇੱਥੋਂ ਨਟ ਢਿੱਲਾ ਕਰ, ਇਹਨੂੰ ਕੱਸ ਦੇ, ਰੀਲ ਦੇ ਚੱਕਰ ਵੱਧ ਜਾਣਗੇ, ਇਹਨੂੰ ਢਿੱਲੀ ਕਰ ਦੇ, ਚੱਕਰ ਘਟ ਜਾਣਗੇ। ਇੱਕ ਉਰੇ ਨਾ ਆਮ ਰੈਂਚ ਜਿਹਾ ਪਾ ਕੇ, ਰੈਂਚ ਪਾ ਕੇ ਲੱਗ ਜਾਂਦੇ ਢੇੜਨ। ਆ ਇੱਥੇ ਜਿਵੇਂ ਸੈਲਟਾਂ ਨਹੀਂ ਲੋਹੇ ਦੇ ਉੱਠੀਆਂ ਹੁੰਦੀਆਂ, ਉਹ ਸੈਲਟਾਂ ਠਾਲ ਦਿੰਦੇ। ਹੁਣ ਆਹ ਪਾਤੀ ਇਹਨਾਂ ਨੇ ਆਈਟਮ ਜਿਹਾ 100-200 ਰੁਪਏ ਦੀ ਆ, ਪਰ ਇਹ ਪਾਤੀ, ਇਹ 'ਚ ਆਪਣੀ ਰਾੜ ਪਾਵੋ, ਇਹਨੂੰ ਘੁਮਾਵੋ ਪਿੱਛੇ ਨੂੰ, ਇੱਥੋਂ ਪੈਂਦੀ ਹੈ, ਇੱਥੋਂ ਪੈਂਦੀ ਹੈ, ਚਾਹੇ ਉਹ ਸਾਫਟ ਨਹੀਂ ਖਰਾਬ ਹੋਊਗੀ। ਉਹ ਪੂਰੀ ਵਧੀਆ ਗੱਲ ਕਰਤੀ। ਹਰ ਪੱਖੋਂ ਹਰ ਦਿਨ ਨਾਲ ਦਿਨ, ਦਿਨ ਤੋਂ ਦਿਨ ਰਾਤ ਇਹਦੀ ਤਰੱਕੀ ਲਈ ਝਾਕਦੇ ਨੇ। ਹੁਣ ਉਹਦੇ ਚੱਲਦੀ ਕਿ ਉਹ ਦੇਖ, ਅੱਗੇ ਤਾਂ ਖੜੀਆਂ ਤੇ ਦੇਖਦੇ ਹੁੰਦੇ ਸੀ ਆਪਾਂ, ਉਹ ਜਾਲੀ ਚੱਲਦੀ ਆ ਨਾ, ਘੁੰਮਦੀ ਆ, ਉਹਦੇ ਇੱਕ ਆਹ ਬੁਰਸ਼ ਲਾਤਾ ਦੇ, ਅਰੇ ਆਹ ਬੁਰਸ਼ ਲੱਗ ਗਿਆ। ਇਹ ਬੁਰਸ਼ ਨੇ ਜਿਉਂ ਜਿਉਂ ਵੀ ਇਹ ਤੇ ਮਾਲ ਲੱਗੀ ਜਾਣਾ, ਬੁਰਸ਼ ਨੇ ਝਾੜੀ ਜਾਣਾ ਨਾਲ ਹੁੰਦੇ। ਬਾਕੀ ਇਹ ਚੀਜ਼ਾਂ ਦਾ ਬਹੁਤ ਜ਼ਿਆਦੇ ਵੱਡੀਆਂ ਕੰਪਨੀਆਂ ਹਰੇਕ ਦੀ ਸੁਣਦੀਆਂ ਨੇਗੀਆਂ, ਇਹ ਨਹੀਂ ਹੈਗੀ ਵੀ ਸੁਣਦੇ ਨਹੀਂ ਕਿਸੇ ਦੀ ਗੱਲ, ਹਰੇਕ ਬੰਦੇ ਦੀ ਗੱਲ ਸੁਣਦੇ ਨੇਗੇ। ਤਾਂ ਕਰਕੇ ਅਗਲਾ ਚੁਆਇਸ ਵੀ ਨੰਬਰ 1 ਹੀ ਰੱਖਦਾ ਕਰਤਾਰ ਦੀ। ਅਗਲਾ ਕਹਿੰਦਾ ਯਾਰ ਕਰਤਾਰ ਨੰਬਰ ਚੁਆਇਸ 1 ਹੈ।
ਸਟਿੱਕਰਾਂ 'ਚ ਫਰਕ ਆ ਹੁਣ ਨਵੀਆਂ ਦਾ ਨਾ।
ਸਟਿੱਕਰ ਹੁਣ ਹੋਰ ਲਾ ਦੇ ਸਟਿੱਕਰ, ਜਿਵੇਂ 4x4 ਆ, ਉਹ ਕਰਤਾ, ਉਹਦਾ ਸਟਿੱਕਰ ਲਾਤਾ, ਸਟਿੱਕਰਾਂ ਦਾ ਫਰਕ ਪਾਤਾ। ਹੁਣ ਜਿਵੇਂ ਮੰਨ ਲਾ 24 ਦੀਆਂ ਮਸ਼ੀਨਾਂ ਸੀਗੀਆਂ, ਉਹਦੇ ਨਾਲੋਂ 25 ਵਾਲੀਆਂ ਮਸ਼ੀਨਾਂ 'ਚ ਫਰਕ ਪਾਤਾ, ਸਟਿੱਕਰ ਉਹ ਕਰਤੇ। ਆਹ ਉਰੇ ਅੱਗੇ ਆਹ ਜਗ੍ਹਾ ਤੇ ਉਹ ਨਹੀਂ ਸੀ ਹੁੰਦੇ ਦਾਣੇ, ਤਾਂ ਗਰੀਸ ਨਹੀਂ ਸੀ ਵੱਜਦਾ। ਹੁਣ ਇਹਨੂੰ ਉਹ ਲਾਤਾ, ਗਰੀਸ ਜਾਂਦਾ ਕਰਤਾ। ਪੂਰੀ ਐਨ ਪੈਨ ਬੰਨੀ ਪਈ ਆ ਨਾ, ਪੂਰੀ ਵਧੀਆ ਬਣਾਤੀ।